ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਇੱਥੇ ਤੁਹਾਡਾ ਕੌਣ ਹੈ, ਤੁਹਾਡੇ ਨਾਲ ਕਿਹਨੇ ਖੜਾ ਹੋਣਾ ਹੈ? ਇਹ ਗੱਲ ਸਮਝਿਓ ਕਿ ਇੱਥੇ ਜੇਕਰ ਕਿਸੇ ਨੇ ਤੁਹਾਡੇ ਨਾਲ ਖੜੇ ਹੋਣਾ ਹੈ ਤੇ ਉਹ ਤੁਸੀਂ ਖੁਦ ਹੋ। ਜੇਕਰ ਕਿਸੇ ਨੇ ਤੁਹਾਡੇ ਨਾਲ ਚੱਲਣਾ ਹੈ ਤੇ ਤੁਸੀਂ ਖੁਦ ਹੋ। ਤੁਹਾਡੇ ਤੋਂ ਬਿਨਾਂ ਤੁਹਾਡੇ ਨਾਲ ਚੱਲਣ ਵਾਲਾ ਇੱਥੇ ਕੋਈ ਨਹੀਂ ਹੈਗਾ। ਤੁਹਾਡੇ ਤੋਂ ਬਿਨਾਂ ਤੁਹਾਡੇ ਨਾਲ ਖੜਨ ਵਾਲਾ ਇੱਥੇ ਕੋਈ ਨਹੀਂ ਹੈਗਾ। ਇਹ ਮੈਂ ਨਹੀਂ ਕਹਿ ਰਿਹਾ, ਮਹਾਰਾਜ ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਕਹਿੰਦੇ ਇੱਥੇ ਤੇਰੇ ਨਾਲ ਜੋ ਜੁੜਿਆ ਉਹ ਤੇਰੇ ਕਰਕੇ ਨਹੀਂ ਜੁੜਿਆ, ਬਈ ਤੈਨੂੰ ਭਰਮ ਹੈ, ਤੈਨੂੰ ਭੁਲੇਖਾ ਹੈ ਕਿ ਬੰਦਾ ਮੇਰੇ ਨਾਲ ਖੜਾ ਹੋਣ ਵਾਸਤੇ ਮੇਰੇ ਨਾਲ ਜੁੜਿਆ ਹੋਇਆ ਨਾ। ਮਹਾਰਾਜ ਕਹਿੰਦੇ ਉਹ ਤੇਰੇ ਸੁੱਖਾਂ ਵਾਸਤੇ ਨਹੀਂ ਜੁੜਿਆ, ਉਹ ਆਪਣੇ ਸੁੱਖ ਵਾਸਤੇ ਜੁੜਿਆ। ਉਹ ਤੇਰੇ ਨਾਲ ਖੜਾ ਹੈ ਸਿਰਫ ਆਪਣੇ ਕਰਕੇ ਖੜਾ ਹੈ, ਤੇਰੇ ਕਰਕੇ ਨਹੀਂ ਖੜਾ। ਉਹ ਤੇਰੇ ਨਾਲ ਚੱਲਦਾ ਪਿਆ ਆਪਣੇ ਕਰਕੇ ਚੱਲਦਾ ਕਰਕੇ ਚੱਲਦਾ ਪਿਆ, ਤੇਰੇ ਕਰਕੇ ਨਹੀਂ ਚੱਲਦਾ। ਮਹਾਰਾਜ ਕਹਿੰਦੇ ਮੈਂ ਝੂਠੀ ਪ੍ਰੀਤ ਸੰਸਾਰ ਦੀ ਦੇਖੀ ਹੈ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਕਹਿੰਦੇ ਸਾਰੇ ਆਪਣੇ ਸੁੱਖਾਂ ਦੇ ਕਰਕੇ ਨਹੀਂ, ਭਾਵੇਂ ਉਹ ਦਾਰਾ ਹੈ, ਦਾਰਾ ਮੀਨ ਪਤਨੀ, ਇਸੇ ਤਰ੍ਹਾਂ ਪਤੀ, ਭਾਵੇਂ ਉਹ ਮਿੱਤਰ ਸੱਜਣ ਨੇ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਓ ਬਾਂਧਿਓ ਚੀਤ। ਮਹਾਰਾਜ ਕਹਿੰਦੇ ਸਾਰੇ ਕਹਿੰਦੇ ਵੀ ਮੈਨੂੰ ਕੀ ਮਿਲਿਆ, ਮੈਨੂੰ ਕੀ ਮਿਲਿਆ, ਤੇਰੇ ਨਾਲ ਰਹਿ ਕੇ ਮੈਨੂੰ ਕੀ ਮਿਲਿਆ। ਜਦੋਂ ਦੋਵੇਂ ਜੀ ਲੜਦੇ ਨੇ ਨਾ ਆਪਸ 'ਚ, ਫਿਰ ਇੱਕ ਦੂਜੇ ਨੂੰ ਇਹੀ ਕਹਿੰਦੇ ਨੇ ਵੀ ਮੈਨੂੰ ਇੰਨਾ ਟਾਈਮ ਹੋ ਗਿਆ ਤੇਰੇ ਨਾਲ ਰਹਿੰਦਿਆਂ ਕੀ ਮਿਲਿਆ, ਮੈਂ ਖੱਟਿਆ ਕੀ ਹੈ ਮੈਂ, ਇਸ ਤੋਂ ਚੰਗਾ ਸੀ ਤੇਰੇ ਨਾਲ ਮੇਰਾ ਸੰਬੰਧ ਹੀ ਨਾ ਜੁੜਦਾ। ਪਰ ਉਹ ਭੋਲਿਆਂ ਨੂੰ ਕੌਣ ਸਮਝਾਏ ਵੀ ਜੋ ਤੇਰੇ ਮਨ 'ਚ ਚੱਲਦਾ ਪਿਆ ਉਹ ਦੂਜੇ ਦੇ ਮਨ 'ਚ ਚੱਲਦਾ ਪਿਆ, ਉਹ ਵੀ ਇਹੀ ਸੋਚਦਾ ਪਿਆ ਵੀ ਤੇਰੇ ਨਾਲ ਜੁੜ ਕੇ ਮੈਨੂੰ ਕੀ ਮਿਲਿਆ। ਹਿੱਤ ਸਿਓ ਬਾਂਧਿਓ ਚੀਤ, ਹਿੱਤ ਕਰਕੇ ਜੁੜੇ ਹਾਂ ਆਪਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਮਹਾਰਾਜ ਜੀ ਦਾ ਇੱਕ ਸ਼ਬਦ ਹੈ। ਮਹਾਰਾਜ ਜੀ ਕਹਿੰਦੇ ਨੇ, ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਕਹਿੰਦੇ ਇਹਨਾਂ ਨੇ ਤੇਰੇ ਨਾਲ ਕਿੱਥੇ ਖੜਨਾ ਹੈ, ਇਹਨਾਂ ਨੇ ਤੇਰੇ ਨਾਲ ਕਿੱਥੇ ਚੱਲਣਾ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਇਹ ਸਾਰੇ ਆਪਣੇ ਸਵਾਰਥ ਕਰਕੇ ਜੁੜੇ ਨੇ, ਆਪਣੇ ਨਿੱਜੀ ਲਾਭਾਂ ਕਰਕੇ ਜੁੜੇ ਨੇ।
ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਮਹਾਰਾਜ ਕਹਿੰਦੇ ਤੈਨੂੰ ਭਰਮ ਹੈ ਕਿ ਕੋਈ ਤੇਰੇ ਕਰਕੇ ਤੇਰੇ ਨਾਲ ਚੱਲ ਰਿਹਾ ਹੈ, ਤੇਰੇ ਕਰਕੇ ਤੇਰੇ ਨਾਲ ਕੋਈ ਨਹੀਂ ਚੱਲਦਾ, ਨਾ ਹੀ ਕਿਸੇ ਨੇ ਚੱਲਣਾ ਹੈ। ਫਿਰ ਕੌਣ ਚੱਲੇਗਾ? ਇੱਕੋ ਹੀ ਚੱਲਦਾ ਹੈ, ਜਿਹਦੇ ਨਾਲ ਤੁਹਾਡੀ ਪ੍ਰੀਤ ਹੈ, ਗੁਰੂ ਚੱਲਦਾ ਹੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਉਹ ਚੱਲਦਾ ਤੁਹਾਡੇ ਨਾਲ, ਉਹ ਹੈ ਅਸਲ ਸੱਜਣ, ਜਿਹਨੇ ਦੁੱਖ 'ਚ ਵੀ, ਸੁੱਖ 'ਚ ਵੀ, ਪੀੜਾ 'ਚ ਵੀ, ਤਕਲੀਫ 'ਚ ਵੀ ਤੁਹਾਡੇ ਨਾਲ ਖੜੇ ਹੋਣਾ ਹੈ, ਹੋਰ ਕੋਈ ਨਹੀਂ ਜੇ।